ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਸਾਰੇ ਪਹਿਲਾਂ ਦਰਸ਼ਕ ਵੀਰਾਂ ਨੂੰ ਅਸੀਂ ਦੱਸ ਦਈਏ ਵੀ ਆਪਣਾ ਜਿਹੜਾ ਕੰਟੈਂਟ ਹੈ ਉਹ ਮੇਨ ਹੈਗਾ ਗਾ ਟਰੈਕਟਰਾਂ ਦਾ ਸੇਲ ਦਾ। ਜਿਹੜਾ ਅੱਜ ਇੱਕ ਕਿਸਾਨ ਭਰਾ, ਉਹ ਵੀ ਕਿਸਾਨ ਭਰਾਵਾਂ ਦੇ ਕੰਮ ਆਉਣ ਵਾਲੀ ਚੀਜ਼ ਹੈ, ਕਿਸਾਨ ਭਰਾਵਾਂ ਦੀ ਸਹੂਲਤ ਵਾਸਤੇ ਇੱਕ ਤੁਹਾਨੂੰ ਚੀਜ਼ ਅੱਜ ਨਵੀਂ ਚੀਜ਼ ਦਿਖਾਉਣ ਲੱਗੇ ਤੇ ਦੱਸਣ ਲੱਗੇ ਆ, ਤਾਂ ਕਿ ਤੁਸੀਂ ਖੱਜਲ ਖੁਆਰੀ ਤੋਂ ਆ ਕੇ ਤੁਸੀਂ ਆਪਣਾ ਇੱਥੇ ਆ ਕੇ ਕੰਮ ਕਰਵਾ ਸਕੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਨਾਲ ਦੀ ਨਾਲ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਅੱਜ ਖੜੇ ਹਾਂ ਜੀ ਗੁਲਾਬਗੜ੍ਹ ਪਿੰਡ, ਜਿਹਨੂੰ ਨਾਈ ਵਾਲਾ ਪਿੰਡ ਬੋਲ ਦਿੰਦੇ ਜੀ ਗੁਲਾਬਗੜ੍ਹ। ਇਹ ਬਠਿੰਡਾ ਮਾਨਸਾ ਰੋਡ ਤੇ ਪਿੰਡ ਆ ਕਟਾਰ ਸਿੰਘ ਵਾਲਾ, ਉਸ ਤੋਂ ਕਿਲੋਮੀਟਰ ਖੱਬੇ ਹੱਥ ਜੇ ਬਠਿੰਡੇ ਵੱਲੋਂ ਆਈਏ ਤਾਂ ਆਪਾਂ ਖੱਬੇ ਹੱਥ ਪਿੰਡ ਹੈ ਜੀ ਗੁਲਾਬਗੜ੍ਹ ਉਰਫ ਨਾਈ ਵਾਲਾ। ਉੱਥੇ ਸ਼ਰਮਾ ਇਲੈਕਟ੍ਰੀਸ਼ਨ ਦੇ ਨਾਂ ਤੇ ਦੁਕਾਨ ਹੈ ਬਾਈ ਦੀ, ਮੋਟਰਾਂ ਵਾਲੇ ਦੀ, ਸ਼ਰਮਾ ਇਲੈਕਟ੍ਰੀਸ਼ਨ, ਜਿਹੜੇ ਮੋਟਰਾਂ ਦਾ ਕੰਮ ਕਰਦੇ। ਬਾਈ ਦਿਖਾਈ ਕਰਾਂ, ਇੱਧਰਲੇ ਪਾਸੇ ਆ ਗਿਆ ਗੁਲਾਬਗੜ੍ਹ ਦਾ ਸਕੂਲ ਹੈ, ਇਹ ਫਿਰਨੀ ਹੈ ਗੁਲਾਬਗੜ੍ਹ ਦੀ। ਇੱਥੇ ਤੁਹਾਡੇ ਕੋਲੇ ਆਊਗੀ ਛੇ ਨੰਬਰ, ਤਿੰਨ ਨੰਬਰ ਗਲੀ, ਤਿੰਨ ਨੰਬਰ ਗਲੀ ਦਿਖਾ ਦੇ ਬਾਈ, ਬੋਰਡ ਨੇੜੇ ਹੋ ਗਏ। ਇਹ ਤਿੰਨ ਨੰਬਰ ਗਲੀ ਹੈਗੀ, ਆਹਾ ਤਿੰਨ ਨੰਬਰ ਗਲੀ ਦੇ ਨਾਲ ਹੀ ਇੱਥੇ ਹੈ ਜੀ ਸ਼ਰਮਾ ਇਲੈਕਟ੍ਰੀਸ਼ਨ, ਜਿਹੜਾ ਬਾਈ ਹੋਰਾਂ ਦਾ ਮੋਟਰਾਂ ਦਾ ਸਮਰਸੀਬਲ ਤੇ ਮੱਛੀ ਮੋਟਰਾਂ ਦਾ ਜਿਹੜਾ ਕੰਮ ਹੈ। ਆਜੋ ਅੰਦਰ ਚੱਲਦੇ ਆਂ, ਮਿਲਾਉਣੇ ਆ ਆਪਾਂ ਸ਼ਰਮਾ ਜੀ ਨੂੰ, ਕਰਾਉਣੇ ਆ ਤੁਹਾਡੇ ਨਾਲ ਗੱਲਬਾਤ, ਮਿਲਾਉਣੇ ਆ ਤੁਹਾਨੂੰ ਸ਼ਰਿੰਦਰ ਸ਼ਰਮਾ ਜੀ ਨੂੰ। ਸ਼ਰਮਾ ਜੀ ਰਾਮ ਰਾਮ ਜੀ।
ਰਾਮ ਰਾਮ।
ਕੀ ਹਾਲ ਹੈ ਜਨਾਬ?
ਠੀਕ ਹੈ ਜੀ।
ਆਪਣੇ ਕੋਲ ਨਾ ਮਾਈਕ ਥੋੜਾ ਜਿਹਾ ਇੱਕ ਹੈਗਾ, ਕਿਰਪਾ ਕਰਕੇ ਥੋੜਾ ਜਿਹਾ ਉੱਚੀ ਆਵਾਜ਼ 'ਚ ਬੋਲੋ, ਠੀਕ ਹੈ? ਹਾਂ, ਹੋਰ ਠੀਕ ਠਾਕ ਹੋ ਭਰਾ?
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਦੋਸਤੋ ਆਹ ਤੁਹਾਨੂੰ ਦਿਖਾ ਦਈਏ, ਇਹ ਸ਼ਰਮਾ ਜੀ ਦੀ ਦੁਕਾਨ ਹੈ। ਸਾਰਾ ਸ਼ਰਮਾ ਜੀ ਕੋਲੇ ਖਰਾਦ ਦਾ ਆਪਣਾ ਕੰਮ ਹੈ, ਮੋਟਰਾਂ ਦਾ ਕੋਈ ਵੀ ਖਰਾਦ ਦਾ ਸਾਰਾ ਕੰਮ ਆਪਣਾ ਹੈਗਾ, ਮੋਟਰਾਂ ਦਾ ਕੰਮ। ਨਵੀਂ ਪੁਰਾਣੀ ਮੋਟਰ ਕੋਈ ਵੀ ਬਣਵਾਉਣੀ ਹੈ ਤੁਸੀਂ ਕਿਸ ਤਰ੍ਹਾਂ ਦੀ, ਆ ਦੇਖੋ ਦੁਕਾਨ ਭਰੀ ਪਈ ਹੈ, ਕਿਉਂਕਿ ਹੁਣ ਸੀਜ਼ਨ ਹੈ ਝੋਨੇ ਦਾ, ਸੀਜ਼ਨ ਕਰਕੇ ਸਾਰੇ ਕਿਸਾਨ ਭਰਾ ਸਾਡੇ ਨੇੜੇ ਪਿੰਡਾਂ ਦੇ ਜੱਸੀ, ਕਟਾਰ ਸਿੰਘ ਵਾਲਾ, ਗੁਲਾਬਗੜ੍ਹ, ਫੂਸ ਮੰਡੀ, ਭਾਗੂ, ਤੁੰਗ ਵਾਲੀ, ਇੱਥੋਂ ਭੁੱਚੋ ਮੰਡੀ ਤੱਕ ਤੇ ਇਧਰੋਂ ਮੌੜ ਮੰਡੀ ਤੱਕ ਸਾਰੇ ਸ਼ਰਮਾ ਜੀ ਕੋਲੇ ਆਉਂਦੇ ਆ। ਇਹ ਮੋਟਰਾਂ ਕੋਈ ਵੀ ਨਵੀਂ ਮੋਟਰ ਲੈਣੀ ਹੈ ਚਾਹੇ ਬਣਾਉਣੀ ਹੈ, ਇੰਨਾ ਕਿ ਇਹਨਾਂ ਦਾ ਵਿਸ਼ਵਾਸ ਬਣਿਆ ਹੋਇਆ ਏਰੀਏ ਦੇ ਵਿੱਚ, ਪਰਮਾਤਮਾ ਦੀ ਕਿਰਪਾ ਨਾਲ ਵੀ ਵਾਧੂ ਹੈ। ਹੋਰ ਸ਼ਰਮਾ ਜੀ ਦੱਸੋ ਜੀ, ਕਿਵੇਂ ਹਾਲ ਚਾਲ ਹੈ ਤੁਹਾਡਾ ਤੇ ਕਿਵੇਂ ਕੰਮ ਕਾਰ?
ਹਾਲ ਚਾਲ ਬਹੁਤ ਵਧੀਆ ਜੀ ਤੇ ਕੰਮ ਕਾਰ ਤਸੱਲੀ ਨਾਲ।
ਠੀਕ ਹੈ ਜੀ। ਠੀਕ ਹੈ। ਸ਼ਰਮਾ ਜੀ ਪਹਿਲੀ ਵਾਰ ਕੈਮਰੇ ਦੇ ਸਾਹਮਣੇ ਆਏ ਆ, ਤਾਂ ਕਰਕੇ ਥੋੜਾ ਬੋਲਿਆ ਨਹੀਂ ਜਾਂਦਾ ਨਾ। ਕੋਈ ਗੱਲ ਨਹੀਂ, ਤੁਸੀਂ ਕੋਈ ਚੱਕਰ ਨਹੀਂ, ਬੇਝਿਜਕ ਹੋ ਕੇ। ਸ਼ਰਮਾ ਜੀ ਇਹ ਦੱਸੋ ਪਹਿਲਾਂ ਤਾਂ ਆਪਣੇ ਕੋਲੇ ਜਿਹੜਾ ਨਵੀਆਂ ਮੋਟਰਾਂ ਦਾ ਵੀ ਆਪਾਂ ਕੋਈ ਕੰਮ ਕਰਦੇ ਹਾਂ?
ਹਾਂਜੀ, ਨਵੀਆਂ ਦਾ ਵੀ ਕਰਦੇ।
ਨਵੀਆਂ ਦਾ ਵੀ ਲੈ
ਨਵੀਆਂ ਦਾ ਵੀ, ਪੁਰਾਣੀਆਂ ਦਾ ਵੀ, ਸਾਰੀਆਂ ਦਾ।
ਕਿਹੜੀ ਕਿਹੜੀ ਕੰਪਨੀ ਦੀਆਂ ਮੋਟਰਾਂ ਹੁੰਦੀਆਂ ਜੀ ਆਪਣੇ ਕੋਲੇ?
ਸੀ ਆਰ ਆਈ, ਟੈਕਸੋਮੋ, ਲੁੱਬੀ।
ਠੀਕ ਹੈ ਜੀ। ਤੇ ਬਾਈ ਜੀ ਰਿਪੇਅਰ ਦਾ ਕੰਮ ਦੱਸੋ, ਕਿੰਨੇ ਚਿਰ ਦੀ ਤੁਸੀਂ ਗਾਰੰਟੀ ਦਿੰਦੇ ਹੋ ਜੇ ਤੁਹਾਡੇ ਤੋਂ ਮੋਟਰ ਦਾ ਕੰਮ ਕਰਾਉਣੇ ਆ, ਵੀ ਕੀ ਉਹਦਾ ਸਿਸਟਮ ਹੁੰਦਾਗਾ?
ਰਿਪੇਅਰ ਇੱਕ ਵਾਰੀ ਘੱਟ ਯਾਰ।
ਹਾਂਜੀ ਸਰ।
ਹਾਂਜੀ, ਅਸੀਂ ਮੋਟਰ ਤਿਆਰ ਕਰਦੇ ਹਾਂ, ਅ, ਤਸੱਲੀ ਬਖਸ਼ ਕਰਦੇ ਹਾਂ।
ਠੀਕ ਹੈ ਜੀ।
ਮੰਨ ਲਓ ਜੇ ਕੋਈ ਮਹੀਨੇ ਵੀਹ ਦਿਨਾਂ ਦੇ ਵਿੱਚ ਕੋਈ ਦਿੱਕਤ ਵੀ ਆਉਂਦੀ ਤਾਂ ਅਸੀਂ ਦੁਬਾਰੇ ਕਰਕੇ ਦਿੰਦੇ ਹਾਂ।
ਠੀਕ ਹੈ ਜੀ।
ਤੇ ਜੇ ਕੋਈ ਦਿੱਕਤ ਆਉਂਦੀ ਆ ਤਾਂ ਅਸੀਂ ਜਾ ਕੇ ਕਿਸਾਨ ਦੇ ਖੇਤ 'ਚ ਜਾਂਦੇ ਹਾਂ, ਫ੍ਰੀ ਆਫ ਕਾਸਟ ਜਾ ਕੇ ਗੇੜਾ ਲਾ ਕੇ ਆਪਦਾ ਕਰਕੇ ਦਿੰਦੇ ਹਾਂ।
ਜੀ। ਠੀਕ ਹੈ।
ਕੋਈ ਦਿੱਕਤ ਆਉਂਦੀ, ਅੱਧੀ ਰਾਤ ਨੂੰ ਵੀ ਦਿੱਕਤ ਆਉਂਦੀ ਤਾਂ ਅਸੀਂ ਪਹੁੰਚਦੇ ਹਾਂ ਜਾ ਕੇ ਉਹਨਾਂ ਕੋਲ।
ਸ਼ਰਮਾ ਜੀ, ਇਹਦੀ ਕੋਈ ਠੀਕ ਹੈ ਜੀ। ਪਿੰਡਾਂ ਦੇ ਜਿਹੜੇ ਆਪਣੇ ਭਾਈਚਾਰੇ ਦਾ ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਇਹੀ ਹੁੰਦੀ ਹੈ, ਰਾਤ ਬਰਾਤੇ ਆਪਾਂ ਨੂੰ ਲੋੜ ਪੈ ਜੇ, ਸ਼ਰਮਾ ਜੀ ਕਹਿੰਦੇ ਅਸੀਂ ਹਾਜ਼ਰ ਨੇ।
ਹਾਂ ਹਾਂ, ਹਾਜ਼ਰ ਹੁੰਦੇ ਹਾਂ ਜੀ।
ਠੀਕ ਹੈ ਜੀ। ਸ਼ਰਮਾ ਜੀ, ਜੇ ਤੁਸੀਂ ਇੱਕ ਮੋਟਰ ਅਸੀਂ ਤੁਹਾਡੇ ਕੋਲ ਰਿਪੇਅਰ ਕਰਾਉਣ ਵਾਸਤੇ ਅਸੀਂ ਆਪਦੀ ਮੋਟਰ ਰੱਖੀ ਹੋਈ ਆ, ਇਹਦੀ ਤੁਸੀਂ ਮੰਨ ਲਓ ਤੁਸੀਂ ਮੋਟਰ ਬੰਨ੍ਹ ਕੇ ਦਿੰਦੇ ਹੋ, ਇਹਦੀ ਗਾਰੰਟੀ ਵਾਰੰਟੀ ਕਿੰਨੇ ਚਿਰ ਦੀ ਹੁੰਦੀ ਹੈ ਸਰ?
ਠੀਕ। ਗਾਰੰਟੀ ਵਾਰੰਟੀ ਤਾਂ ਮਹੀਨੇ ਕੁ ਦੀ ਹੁੰਦੀ ਹੈ ਜੀ।
ਮਹੀਨੇ ਦੀ ਗਾਰੰਟੀ ਵਾਰੰਟੀ ਹੈਗੀ ਹੈ।
ਹਾਂ, ਵੈਸੇ ਤਾਂ ਜਿਹੜੀ ਰਿਪੇਅਰ ਦੀ ਚੀਜ਼ ਹੁੰਦੀ ਹੈ, ਜੋ ਕੇਰਾਂ ਕਰਤੀ ਮੁੜ ਕੇ ਦਿੱਕਤ ਆਈ ਨਹੀਂ ਆਪਣੇ ਕੰਮ ਦੀ ਕਦੇ।
ਉਹ ਤਾਂ ਠੀਕ ਹੈ ਜੀ।
ਹਾਂ।
ਤੇ ਸ਼ਰਮਾ ਜੀ, ਤੁਸੀਂ ਆਪਣਾ ਇੱਕ ਤਾਂ ਕਿਸਾਨ ਭਰਾਵਾਂ ਨੂੰ ਕੰਟੈਕਟ ਨੰਬਰ ਦੇ ਦਿਓ ਤੇ ਇੱਕ ਆਪਣਾ ਐਡਰੈਸ ਦੱਸ ਦਿਓ।
ਕੰਟੈਕਟ ਨੰਬਰ ਹੈ ਅਠਾਨਵੇਂ ਅੱਠ ਸੌ ਪਚਾਸੀ ਸੱਤਰ ਨੌ ਸੌ ਚਾਰ, ਪਿੰਡ ਗੁਲਾਬਗੜ੍ਹ, ਤਹਿਸੀਲ ਡਿਸਟ੍ਰਿਕਟ ਬਠਿੰਡਾ।
ਦੁਬਾਰਾ ਦੱਸੋ ਜੀ ਨੰਬਰ।
ਅਠਾਨਵੇਂ ਅੱਠ ਸੌ ਪਚਾਸੀ
ਅਠਾਨਵੇਂ ਅੱਠ ਸੌ ਪਚਾਸੀ ਸੱਤਰ ਨੌ ਸੌ ਚਾਰ।
ਸੱਤਰ ਨੌ ਸੌ ਚਾਰ।
ਬਾਈ ਦਾ ਨਾਮ ਹੈ ਜੀ ਸੁਰਿੰਦਰ ਸ਼ਰਮਾ। ਆ ਗਲੀ ਨੰਬਰ ਤਿੰਨ ਤੁਹਾਨੂੰ ਐਡਰੈਸ ਦਿਖਾਇਆ ਸੀਗਾ, ਇੱਥੇ ਬਾਈ ਹੋਰਾਂ ਦੀ ਦੁਕਾਨ ਹੈਗੀ। ਹਰ ਇੱਕ ਤਰ੍ਹਾਂ ਦਾ ਜਿਹੜਾ ਕੰਮ ਹੈ ਮੋਟਰਾਂ ਦਾ, ਸਮਰਸੀਬਲ ਹੋ ਗਈਆਂ, ਚਾਹੇ ਮੱਛੀ ਮੋਟਰਾਂ, ਜ਼ਿਆਦਾ ਕਰ ਅੱਜ ਤੱਕ ਤਾਂ ਅੱਜ ਕੱਲ੍ਹ ਤਾਂ ਮੱਛੀ ਮੋਟਰਾਂ ਹੀ ਚੱਲ ਰਹੀਆਂ ਨੇ। ਪੂਰਾ ਤਸੱਲੀ ਬਖਸ਼ ਬਾਈ ਹੋਰਾਂ ਵੱਲੋਂ ਕੰਮ ਕੀਤਾ ਜਾਂਦਾ। ਬਾਈ ਥੋੜੇ ਪਹਿਲੀ ਵਾਰ ਕੈਮਰੇ ਅੱਗੇ ਆਏ ਸੀਗੇ, ਥੋੜਾ ਜਿਹਾ ਬੋਲਣਾ ਤੁਹਾਨੂੰ ਵੀ ਪਤਾ ਔਖਾ ਹੈਗਾ, ਕੰਮ ਦੀ ਜ਼ਰੂਰ ਖਿੱਚ ਹੈਗੀ। ਬਾਈ ਕੋਲੇ ਤਿੰਨ ਚਾਰ ਬੰਦੇ ਰੱਖੇ ਹੋਏ ਆ। ਬਾਈ ਖਰਾਦ ਵਾਲੇ ਦੀ ਮਸ਼ੀਨ ਅਸੀਂ ਰੁਕਵਾਈ ਆ ਵੀ ਵੀਰੇ ਸਾਨੂੰ ਮਾੜਾ ਜਿਹਾ ਵੀਡੀਓ ਬਣਾ ਲੈਣ ਦੇ। ਕੋਈ ਵੀ ਆ ਕੇ ਕਿਸਾਨ ਭਰਾ, ਤੁਹਾਨੂੰ ਐਡਰੈਸ ਬੋਲਤਾ, ਬਾਈ ਦਾ ਫੋਨ ਨੰਬਰ ਬੋਲਤਾ, ਸਿੱਧਾ ਆ ਕੇ ਸੰਪਰਕ ਕਰੋ। ਪਿੰਡਾਂ ਦਾ ਮੁੰਡਾ ਜੀ, ਵੱਧ ਤੋਂ ਵੱਧ ਇਹਦੀ ਮਦਦ ਕਰੋ ਤੇ ਕੰਮ ਵੀ ਤਸੱਲੀ ਵਾਲਾ ਬਾਈ ਦਾ, ਕੋਈ ਲਾਂਭਾ ਨਹੀਂ ਕਿਸੇ ਕੰਮ 'ਚ, ਇਹਦੀ ਗਰੰਟੀ ਅਸੀਂ ਦਿੰਨੇ ਆ। ਧੰਨਵਾਦ ਆ ਸਾਰੇ ਜਿਹੜੇ ਭਰਾ ਵੀਡੀਓ ਨਾਲ ਜੁੜੇ ਆ। ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।